ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਥਾਣਾ ਕੈਨਾਲ ਕਲੋਨੀ ਦੀ ਪੁਲਿਸ ਨੂੰ ਦੋ ਨਸ਼ਾ ਤਸਕਰਾਂ ਨੂੰ ਹਜ਼ਾਰਾਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲਾਂ ਸਮੇਤ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ, ਜਿਨ੍ਹਾਂ ਦੇ ਖਿਲਾਫ ਥਾਣਾ ਕੈਨਾਲ ਵਿਖੇ ਮੁਕੱਦਮਾ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਹਨਾਂ ਦੇ ਉੱਪਰ ਪਹਿਲਾਂ ਵੀ ਮੁਕੱਦਮੇ ਦਰਜ ਹਨ ਅਤੇ ਇੱਕ ਨਸ਼ਾ ਤਸਕਰ ਤਾਂ ਜੇਲ੍ਹ ਦੇ ਵਿੱਚੋਂ ਜ਼ਮਾਨਤ ਤੇ ਬਾਹਰ ਆਇਆ ਸੀ ਅਤੇ ਉਸ ਦੇ ਵੱਲੋਂ ਆਉਂਦੇ ਸਾਰ ਹੀ ਦੁਬਾਰਾ ਤੋਂ ਨਸ਼ਾ ਤਸਕਰੀ ਸ਼ੁਰੂ ਕਰ ਦਿੱਤੀ ਗਈ, ਜਿਸ ਦੇ ਚਲਦੇ ਪੁਲਿਸ ਦੇ ਵੱਲੋਂ ਹੁਣ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਭਾਰੀ ਗਿਣਤੀ ਦੇ ਵਿੱਚ ਨਸ਼ੀਲੇ ਕੈਪਸੂਲ ਅਤੇ ਗੋਲੀਆਂ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ, ਉਸੇ ਲੜੀ ਦੇ ਤਹਿਤ ਅ, ਮੈਡਮ ਅਮਨੀਤ ਕੌਂਡਲ ਐਸਐਸਪੀ ਬਠਿੰਡਾ ਦੀ ਰਹਿਨੁਮਾਈ ਹੇਠ ਜਿਹੜਾ ਸੀਗਾ ਥਾਣਾ ਕੈਨਾਲ ਕਲੋਨੀ ਵੱਲੋਂ ਇੱਕ ਜਿਹੜੀ ਸੀ ਪਾਰਟੀ ਗਸ਼ਤ ਕਰਦੀ ਹੋਈ ਕੱਲ ਜਾ ਰਹੀ ਸੀ। ਜਿਹੜੀ ਪਾਰਟੀ ਜਦੋਂ ਰੇਲਵੇ ਕੁਆਟਰਾਂ ਦੇ ਵਿੱਚ ਗੋਪਾਲ ਨਗਰ ਦੇ ਕੋਲ ਪੁੱਜੀ ਤਾਂ ਉਹਨਾਂ ਨੂੰ ਉੱਥੇ ਦੋ ਲੜਕੇ ਜਿਹੜੇ ਸੀਗੇ ਮਿਲੇ, ਜਿਨ੍ਹਾਂ ਦੇ ਇੱਕ ਦਾ ਨਾਮ ਜਿਹੜਾ ਸੀਗਾ ਅਮਿਤ ਮਿੱਤਲ ਉਰਫ ਹੈਪੀ, ਜੋ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ। ਦੂਸਰੇ ਲੜਕੇ ਦਾ ਨਾਮ ਸੀਗਾ ਜਿਹੜਾ ਛਿੰਦਰਪਾਲ ਸਿੰਘ ਜੋ ਸੰਜੂ, ਜੋ ਕ੍ਰਿਸ਼ਨਾ ਕਲੋਨੀ ਬਠਿੰਡਾ ਦਾ ਹੀ ਰਹਿਣ ਵਾਲਾ ਹੈ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਚੈੱਕ ਕਰਨ ਤੇ ਅ, ਤਿੰਨ ਸੌ ਜਿਹੜਾ ਸੀਗਾ ਪੱਤਾ ਅ, ਟਰੋਮਾਡੋਲ ਅ, ਗੋਲੀਆਂ ਦਾ ਮਿਲਿਆ। ਟੋਟਲ ਜਿਹੜੀਆਂ ਸੀਗੀਆਂ ਤਿੰਨ ਹਜ਼ਾਰ ਗੋਲੀਆਂ, ਔਰ ਜਿਹੜਾ ਸੀ ਸਤਾਈ ਸੌ ਪੱਤਾ, ਈਚ ਪੱਤਾ ਜਿਹੜਾ ਹੈਗਾ ਪੰਦਰਾਂ ਕੈਪਸੂਲ ਪ੍ਰੈਗਾਬਲਿਨ ਜਿਹੜਾ ਸਿਗਨੇਚਰ ਨੇਗੇ, ਉਹ ਚਾਲੀ ਹਜ਼ਾਰ ਪੰਜ ਸੌ ਕੈਪਸੂਲ ਬਰਾਮਦ ਹੋਏ ਆ। ਇਹ ਬਰਾਮਦ ਕਰਕੇ ਜਿਹੜਾ ਸੀਗਾ ਉਹਨਾਂ ਦਾ ਏਐਸਆਈ ਰਘਵੀਰ ਸਿੰਘ ਨੇ ਰੁਕਾ ਲਿਖ ਕੇ ਥਾਣੇ ਮੁਕੱਦਮਾ ਦਰਜ ਕਰਾਇਆ ਤੇ ਬਾਅਦ ਪੁੱਛ ਕੇ ਜਿਹੜਾ ਸੀ ਇਹਨਾਂ ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਮੁਕੱਦਮਾ ਨੰਬਰ ਸੱਤਰ ਡੇਟਡ ਗਿਆਰਾਂ ਚਾਰ ਪੱਚੀ ਅੰਡਰ ਸੈਕਸ਼ਨ ਜਿਹੜੀ ਸੀ ਬਾਈ ਐਨਡੀਪੀਐਸ ਐਕਟ ਐਂਡ ਦੋ ਸੌ ਤੇਈ ਬੀਐਨਐਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਪਹਿਲਾਂ ਵੀ ਸਰ ਮਾਮਲਾ ਦਰਜ ਹੈ ਇਹਨਾਂ ਤੇ ਕੋਈ?
ਹਾਂ, ਇਹਨਾਂ ਦੇ ਵਿੱਚ ਜਿਹੜੀ ਅਹ, ਮੁੱਢਲੀ ਜਿਹੜੀ ਅਸੀਂ ਇਹਨਾਂ ਤੋਂ ਜਾਣਕਾਰੀ ਲਈ ਹੈ, ਉਹਦੇ ਵਿੱਚ ਜਿਹੜਾ ਹੈਗਾ ਅਮਿਤ ਮਿੱਤਲ ਹੈਗਾ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ ਪੰਦਰਾਂ ਹਜ਼ਾਰ ਟਰੋਮਾਡੋਲ ਗੋਲੀ ਦਾ, ਥਾਣਾ ਦਿਆਲਪੁਰੇ ਦਾ ਹੈਗਾ। ਜਿਹੜਾ ਛਿੰਦਰਪਾਲ ਹੈਗਾ, ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈਗੇ, ਇੱਕ ਤਿੰਨ ਸੌ ਸ਼ੀਸ਼ੀ ਹੈ, ਥਾਣਾ ਜੀਆਰਪੀ ਦੀ ਹੈ, ਤੇ ਸੈਂਤੀ ਸੌ ਟਰੋਮਾਡੋਲ ਗੋਲੀਆਂ ਨੇਗੀਆਂ, ਜਿਹੜੀ ਥਾਣਾ ਨਈਆਂ ਵਾਲੇ ਦਾ ਮੁਕੱਦਮਾ ਦਰਜ ਹੈਗਾ।
ਤੇ ਕੰਮ ਕੀ ਕਰਦੇ ਜੀ ਸਰ?
ਇਹ ਇਹੀ ਅਹ, ਜਿਹੜਾ ਹੈਗਾ ਨਸ਼ੀਲੀਆਂ ਗੋਲੀਆਂ ਜਾਂ ਕੈਪਸੂਲ ਲਿਆ ਕੇ ਵੇਚਣ ਦਾ ਧੰਦਾ ਹੀ ਕਰਦੇ ਆ। ਜਿਹੜਾ ਛਿੰਦਰਪਾਲ ਸਿੰਘ ਹੈਗਾ, ਇਹਨੂੰ ਦਸ ਸਾਲ ਦੀ ਸਜ਼ਾ ਵੀ ਹੋਈ ਹੋਈ ਹੈ ਮੁਕੱਦਮੇ ਦੇ ਵਿੱਚ, ਜਿਹੜਾ ਹੁਣ ਇਹ ਅਹ, ਬੇਲ ਤੇ ਆਇਆ ਹੋਇਆ ਸੀਗਾ।
ਸਰ, ਇਸ ਤਰ੍ਹਾਂ ਦੇ ਜਿਹੜੇ ਨਸ਼ਾ ਵੇਚ ਰਹੇ ਆ ਵਿਅਕਤੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਡੀ ਬਠਿੰਡਾ ਪੁਲਿਸ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਵੀ ਇਹੀ ਅ, ਨਸ਼ਾ ਵੇਚ ਵੇਚਣ ਵਾਲਿਆਂ ਨੂੰ ਇਹੀ ਮੈਸੇਜ ਹੈਗਾ ਵੀ ਜਿਹੜਾ ਸਾਡੀ ਅ, ਜਿਹੜੀ ਸਟੇਟ ਗਵਰਨਮੈਂਟ ਦੀ ਜਿਹੜੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਬੜੀ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਮੁਹਿੰਮ ਚਲਾਈ ਗਈ ਹੈ। ਜਿਹੜਾ ਵੀ ਕੋਈ ਨਸ਼ਾ ਵੇਚੂਗਾ, ਸਪਲਾਈ ਕਰੂਗਾ, ਅਸੀਂ ਉਸ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ।
ਸਰ, ਵੱਡੀ ਮਾਤਰਾ 'ਚ ਪਹਿਲਾਂ ਵੀ ਇਹਦੇ ਕੋਲ ਫੜਿਆ ਗਿਆ, ਹੁਣ ਵੀ ਫੜਿਆ ਗਿਆ। ਲੱਗਦਾ ਵੀ ਇਹਨੇ ਜਿਹੜੀ ਕੋਈ ਪ੍ਰਾਪਰਟੀ ਵਗੈਰਾ ਜਾਂ ਕੋਈ ਹੋਰ ਕਾਰੋਬਾਰ ਕੀਤਾ, ਉਹਦੇ ਤੇ ਵੀ ਇਨਵੋਲਵਮੈਂਟ ਕੀਤੀ ਜਾਊਗੀ?
ਅੱਜ ਅਸੀਂ ਇਹਨਾਂ ਦੋਨਾਂ ਨੂੰ ਜੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ, ਜਿੱਥੋਂ ਇਹਨਾਂ ਦਾ ਅੱਜ ਅਸੀਂ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਦੇ ਵਿੱਚ ਜਿਹੜੀ ਹੈਗੀ ਸਾਰੇ ਇਹਨਾਂ ਪਹਿਲੂਆਂ ਦੀ ਅਸੀਂ ਜਾਂਚ ਕਰਾਂਗੇ।